ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਇਹ ਭਾਜੀ ਨਾਮ ਦੱਸੋ ਜੀ ਸਭ ਤੋਂ ਪਹਿਲਾਂ ਆਪਣਾ।
ਭਾਜੀ, ਆਪਣਾ ਨਾਮ ਪਵਨ ਹੈਗਾ।
ਹਾਂਜੀ, ਪਵਨ।
ਪਵਨ ਹੈਗਾ ਨਾਮ। ਹਾਂਜੀ।
ਠੀਕ ਹੈ ਜੀ। ਤੇ ਭਾਜੀ ਆਪਣੀ ਕਾਰਟ ਦਾ ਕੀ ਨਾਂ ਜੇ?
ਭਾਜੀ, ਆਪਣੇ ਘਰ ਦਾ ਨਾਮ ਗੁਰੂ ਕਿਰਪਾ ਜਲੇਬੀ ਸਵੀਟ ਹੈ।
ਅੱਛਾ ਜੀ।
ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਭਾਈ ਜਲੇਬੀ ਲਾਉਂਦਿਆਂ ਤੁਹਾਨੂੰ?
ਭਾਜੀ, ਇੱਥੇ ਹੋ ਗਿਆ ਭਾਜੀ ਤਿੰਨ ਸਾਲ ਹੋ ਗਏ ਆ।
ਅੱਛਾ ਜੀ।
ਦੋ ਜਾਂ ਤਿੰਨ ਸਾਲ ਹੋ ਗਏ ਆ, ਤੇ ਪਹਿਲਾਂ ਫਾਦਰ ਸਾਹਿਬ ਕਰਦੇ ਸੀ।
ਅੱਛਾ ਜੀ।
ਹੁਣ ਉਹਨਾਂ ਕੋਲ ਸਿੱਖਿਆ, ਫਿਰ ਅਸੀਂ ਕਰਨ ਲੱਗ ਗਏ।
ਤੇ ਕਿੱਦਾਂ ਦਾ ਰਿਸਪੌਂਸ ਆ ਜੀ ਇੱਥੇ ਕਸਟਮਰ ਦਾ?
ਭਾਜੀ, ਇਸ ਤੋਂ ਕਸਟਮਰ ਬਹੁਤ ਘੱਟ ਆਉਂਦੇ ਆ।
ਅੱਛਾ ਜੀ। ਕਿਉਂ ਕੀ?
ਹਾਂਜੀ, ਪਹਿਲਾਂ ਉਧਰ ਬਾਹਰ ਲਾਉਂਦੇ ਸੀ ਤੇ ਆ ਜਾਂਦੇ ਸੀ।
ਅੱਛਾ।
ਹੁਣ ਜਦੋਂ ਦੀ ਇੱਧਰ ਪੁਲ ਦੇ ਥੱਲੇ ਅੰਦਰ ਕਰਾ ਤਾਂ ਬਹੁਤ ਘੱਟ ਆਉਂਦੇ ਆ।
ਤੇ ਕੀ ਚੱਕਰ ਆ ਇੱਧਰ, ਕੀ ਆਉਂਦੇ ਕਿਉਂ ਨਹੀਂ ਆ?
ਭਾਜੀ, ਤੁਹਾਨੂੰ ਪਤਾ ਹੈਗਾ ਜਲੇਬੀਆਂ ਦਾ ਕੰਮ ਰੋਡ ਦਾ ਹੈਗਾ। ਜਦੋਂ ਰੋਡ ਤੇ ਵੇਖਦੇ ਆ ਤਾਂ ਕਹਿੰਦੇ ਆ ਚਲੋ ਪੈਕ ਕਰਾ ਲੈਂਦੇ ਘਰੇ ਵਾਸਤੇ।
ਨਹੀਂ, ਜਲੇਬੀ ਤੁਹਾਡੀ ਬਹੁਤ ਵਧੀਆ ਤੁਸੀਂ ਤਿਆਰ ਕਰਨੀ ਆ, ਬਰੀਕ ਜਲੇਬੀ ਆ ਤੇ ਪੂਰੀ ਖਸਤਾ ਆ ਜੀ। ਆਹ ਵੇਖੋ, ਚੈੱਕ ਕਰੋ ਤੁਸੀਂ। ਤੇ ਭਾਜੀ ਤਿਆਰ ਕਿੱਦਾਂ ਕਰਦੇ ਜੀ?
ਭਾਜੀ, ਖਮੀਰ ਬਣਾਈ ਦਾ ਮੈਦੇ ਦਾ, ਤੇ ਉਹ ਬਾਰਾਂ ਘੰਟਾ ਬਣਦਾ ਵਾ, ਤੇ ਉਹਨੂੰ ਥੋੜਾ ਜਿਹਾ ਘੋਲੀ ਦਾ, ਤੇ ਬਾਕੀ ਸੁੱਕਾ ਮੈਦਾ ਪਾਈਦਾ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਹਾਂਜੀ, ਤੇ ਹੋਰ ਕੋਈ ਚੀਜ਼ ਕੈਮੀਕਲ ਵੈਮੀਕਲ ਕੋਈ ਨਹੀਂ ਪੈਂਦਾ।
ਤੇ ਠੀਕ ਹੈ ਜੀ।
ਹਾਂਜੀ,
ਤੇ ਵਧੀਆ ਪਿਓਰ ਜਲੇਬੀ ਤਿਆਰ ਕਰਦੇ ਹੋ ਤੁਸੀਂ, ਹਨਾ?
ਪਿਓਰ ਜਲੇਬੀ, ਨਾ ਕੋਈ ਨਾ ਕੋਈ ਕਲਰ, ਬਿਲਕੁਲ ਆਪੇ ਲਾਲ ਹੋ ਜਾਂਦੀ ਹੈ,
ਕੋਈ ਨਹੀਂ। ਤੇ ਆਹ ਵੇਖੋ ਜੀ, ਆਹ ਬਹੁਤ ਵਧੀਆ ਵੀਰ ਹੋਣੀ ਆ, ਪਤਲੀ ਜਲੇਬੀ ਆ, ਕੋਈ ਨਹੀਂ ਆਪੀ ਮੋਟੀ ਆ ਜਲੇਬੀ, ਤੇ ਬਹੁਤ ਵਧੀਆ ਵੀਰ ਨੇ ਜਲੇਬੀ ਤਿਆਰ ਕੀਤੀ ਆ।
ਬਿਲਕੁਲ ਪਤਲੀ ਹੈ। ਭਾਜੀ, ਆਵੇ ਤੇ ਮਸ਼ੀਨ।
ਅੱਛਾ ਜੀ, ਵਾਹ ਜੀ ਵਾਹ। ਤੇ ਕਿੰਨਾ ਟਾਈਮ ਲੱਗਦਾ ਇਹਨੂੰ ਬਣਾਉਣ ਲੱਗਿਆਂ?
ਭਾਜੀ, ਜਿੱਦਾਂ ਖਮੀਰ ਤਿਆਰ ਕਰੀਦਾ, ਇਹ ਬਾਰਾਂ ਘੰਟੇ ਪਹਿਲਾਂ ਘੋਲ ਦੀਦਾ, ਬਾਅਦ 'ਚ ਉਹੀ ਥੋੜਾ ਜਿਹਾ ਪਾ ਦਈਦਾ ਤੇ ਸੁੱਕਾ ਮੈਦਾ ਪਾ ਦਈਦਾ ਬਸ।
ਹਾਂਜੀ। ਅੱਛਾ ਜੀ। ਠੀਕ ਹੈ ਜੀ। ਅੱਛਾ, ਇਹ ਦਾਲ ਵਾਲੀ ਵੀ ਕਈ ਤਿਆਰ ਕਰਦੇ ਆ ਨਾ ਆਪਣਾ?
ਉਹ ਦਾਲ ਵਾਲਾ ਹੁੰਦਾ ਜਿਹੜਾ ਇਮਰਤੀ ਕਹਿੰਦੇ ਉਹਨੂੰ।
ਠੀਕ ਹੈ ਜੀ। ਇਹ ਆ ਗਿਆ ਖਮੀਰ ਆਪਣਾ।
ਹਾਂਜੀ, ਖਮੀਰ ਆ ਗਿਆ।
ਵਾਹ ਜੀ
ਭਾਜੀ, ਹਲੋ ਵੇਖੋ ਵੀ ਬਰੀਕ ਬਰੀਕ ਜਲੇਬੀਆਂ ਅਸੀਂ ਬਣਾਉਂਦੇ ਆ।
ਵਾਹ ਜੀ ਵਾਹ।
ਜਿੱਦਾਂ ਕਹੋਗੇ ਬਰੀਕ ਇਹ ਮੋਟੀਆਂ ਕੱਢਣੀਆਂ, ਮੋਟੀਆਂ ਵੀ ਕੱਢ ਦਵਾਂਗੇ, ਤੇ ਫਿੱਕੀਆਂ ਮੰਗੋਗੇ ਫਿੱਕੀਆਂ ਫਿੱਕੀਆਂ ਵੀ ਕੱਢ ਕੇ ਦੇ ਦੇਵਾਂਗੇ ਜੀ।
ਅੱਛਾ ਜੀ। ਸ਼ੂਗਰ ਫ੍ਰੀ ਫਿੱਕੀਆਂ ਜਲੇਬੀਆਂ ਵੀ।
ਹਾਂਜੀ, Sugar free,
ਵਾਹ ਜੀ ਵਾਹ। ਇਹ ਭਾਜੀ ਪੂਰੀ ਹੱਥ ਦੀ ਕਲਾਕਾਰੀ ਜੇ ਤੁਹਾਡੀ ਹੈ। ਹੈਂ, ਬਰੀਕ ਬਰੀਕ ਤੁਸੀਂ ਕੱਢਣ ਡੇ ਜੇ, ਤੇ ਪੀਸ ਵੇਖੋ ਕਿੰਨਾ ਸੋਹਣਾ ਤਿਆਰ ਕਰਨ ਡੇ ਜੇ। ਇਹਨੂੰ ਕਹਿੰਦੇ ਤਜਰਬਾ, ਐਕਸਪੀਰੀਅੰਸ। ਵਾਹ ਜੀ ਵਾਹ ਭਾਜੀ, ਸਹੀ ਹੈ ਭਾਜੀ।
ਬਿਲਕੁਲ ਛੋਟੀ ਛੋਟੀ ਹੈਗੀ। ਇਸ ਤੋਂ ਵੀ ਛੋਟੀ ਚਾਹੀਦੀ ਤੇ ਟਾਈਮ ਲੱਗਣਾ ਵਾ, ਖਲੋਣਾ ਪੈਣਾ ਵਾ ਦਸ ਜਾਂ ਪੰਦਰਾਂ ਮਿੰਟ ਖਲੋਣਾ ਪੈਣਾ।
ਅੱਛਾ ਅੱਛਾ। ਤੇ ਇੱਕ ਪਾਵਾਂ ਫੁੱਲ ਹੋਰ ਬਰੀਕ ਜਿਹਾ ਕੋਈ, ਜਾਂ ਇੱਥੇ ਡਿਜ਼ਾਈਨ ਜਿਹਾ ਇੱਕ ਕਰੋ ਤਿਆਰ ਹੋਰ। ਓਏ ਹੋਏ, ਇਹ ਤਾਂ ਭਾਜੀ ਪੂਰੀ ਜੈ ਜੈਕਾਰ ਕਰਾਤੀ ਤੁਸੀਂ। ਵਾਹ ਜੀ ਵਾਹ। ਤੇ ਸ਼ੂਗਰ ਫ੍ਰੀ ਭਾਜੀ ਕਿੱਦਾਂ, ਮਤਲਬ ਚਾਣੀ ਚ ਡਿਪ ਨਹੀਂ ਕਰਦੇ ਉਹਨੂੰ?
ਭਾਜੀ, ਜਿੱਦਾਂ ਚਾਣੀ ਦੇ ਡਿਪ ਕਰਕੇ ਉਸੇ ਵੇਲੇ ਕੱਢ ਲਈਦਾ, ਸ਼ੂਗਰ ਫਰੀ ਹੋ ਜਾਂਦਾ।
ਉਸੇ ਵੇਲੇ ਉਹਦਾ ਡਿਪ ਕਰਨੀ ਜ਼ਰੂਰ।
ਜਿੱਦਾਂ ਫਿੱਕੀਆਂ ਚਾਹੀਦੀਆਂ ਤਾਂ ਫਿੱਕੀਆਂ ਵੀ ਮਿਲ ਜੂਗੀ।
ਠੀਕ ਹੈ ਜੀ।
ਹਾਂਜੀ, ਆਹ ਵੇਖੋ ਬਿਲਕੁਲ ਪਤਲੀ ਆ।
ਵਾਹ ਜੀ ਵਾਹ, ਸਹੀ ਹੈ ਭਾਜੀ। ਇਹ ਤਾਂ ਪੂਰੀ ਐਨ ਪੂਰੀ ਪਤਲੀ ਜਲੇਬੀ ਜੇ ਹੈ।
ਜਰੂਰ ਸਪੋਰਟ ਕਰੋ ਜੀ ਅੰਮ੍ਰਿਤਸਰ ਵਾਲਿਓ ਤੇ ਵੀਰ ਹੋਣਾ ਦੀ। ਇੱਥੇ ਭਾਜੀ ਆਪਣਾ ਐਡਰੈਸ ਦਿਓ, ਕਿਹੜੀ ਜਗ੍ਹਾ ਤੇ ਇੱਥੇ ਆਪਣਾ ਤੁਸੀਂ ਇਹ ਕਾਰਟ ਲਾਈ ਆ?
ਭਾਜੀ, ਕੋ ਤਰਨਤਾਰਨ ਰੋਡ, ਕੋਟ ਮੀਤ ਸਿੰਘ, ਨਹਿਰਾਂ ਦੇ ਪਾਰ ਪੁਲ ਦੇ ਥੱਲੇ ਹੈਗੇ ਜੀ।
ਪੁਲ ਦੇ ਥੱਲੇ ਹੈ ਨਾ।
ਹਾਂਜੀ,
ਵੇਖੋ ਜਲੇਬੀਆਂ ਐ ਪੂਰੀਆਂ ਖਸਤਾ ਤੇ ਪੂਰੀ ਬਰੀਕ ਆ ਜੀ।
ਬਿਲਕੁਲ ਬਰੀਕ ਹੈਗੀ
ਸਹੀ ਹੈ ਭਾਜੀ, ਜਲੇਬੀ ਉਹਦਾ ਬਹੁਤ ਜਗ੍ਹਾ ਵੇਖੀ ਜੇ, ਇੰਨੀ ਬਰੀਕ ਨਹੀਂ ਜੇ ਕੋਈ ਵੀ ਕੱਢਦਾ। ਹਰ ਕੋਈ ਮੋਟੀ ਕੱਢਦਾ ਵੀ ਚਾਣੀ ਜ਼ਿਆਦੀ ਵਿੱਚ ਲੱਗ ਜੇ ਤੇ weight ਛੇਤੀ ਵੱਧ ਜੇ ਇਹਦਾ। ਵਾਹ ਜੀ ਵਾਹ, ਕਰੋ ਚੈੱਕ ਜਲੇਬੀ। ਇਹਦਾ ਰੇਟ ਕੀ ਭਾਜੀ ਰੱਖਿਆ ਜੀ?
ਭਾਜੀ। ਚਾਲੀ ਰੁਪਏ ਪਾਈਆ ਰੱਖਿਆ, ਇੱਕ ਸੌ ਸੱਠ ਰੁਪਏ ਕਿਲੋ।
ਇੱਕ ਸੌ ਸੱਠ ਰੁਪਏ ਕਿਲੋ ਹੈ ਨਾ।
ਹਾਂਜੀ,
ਸਹੀ ਹੈ ਜੀ, ਵਾਹ ਵੀ ਵਾਹ।
ਜਿਹੜੀ ਬਰੀਕ ਜਲੇਬੀ ਹੁੰਦੀ ਆ ਤੇ ਉਹ 'ਚ ਰੱਸਾ ਘੱਟ ਪੈਂਦਾ ਵਾ।
ਹਾਂ ਸਹੀ ਹੈ ਜੀ, ਮਿੱਠਾ ਘੱਟ ਚੂਸਦੀ ਹੈ ਨਾ ਬਰੀਕ ਜਲੇਬੀ।
ਆਹੋ, ਮਿੱਠਾ ਘੱਟ।
ਤੇ ਇੱਕ ਵਾਰੀ ਭਾਜੀ ਫੇਰ ਆਪਣੀ ਲੋਕੇਸ਼ਨ ਦੱਸੋ, ਜੇ ਕਿਸੇ ਨੇ ਇੱਥੇ ਤੁਹਾਡੇ ਕੋਲ ਆਉਣਾ ਹੋਵੇ ਜਲੇਬੀ ਲੈਣ, ਕਿਹੜੀ ਜਗ੍ਹਾ ਤੇ ਆਵੇ ਜੀ?
ਭਾਜੀ, ਤਰਨਤਾਰਨ ਰੋਡ, ਕੋਟ ਮੀਤ ਸਿੰਘ, ਨਹਿਰਾਂ ਦੇ ਪਾਰ ਪੁਲ ਦੇ ਥੱਲੇ ਹੈਗੀ।
ਤੇ ਕੋਈ ਆਪਣਾ ਫੋਨ ਨੰਬਰ ਵੀ ਦਿਓ ਜੀ, ਜੇ ਕਿਸੇ ਨੂੰ ਲੋਕੇਸ਼ਨ ਦਾ ਨਾਮ ਪਤਾ ਲੱਗੇ, ਤੁਹਾਡੇ ਨਾਲ ਫੋਨ ਤੇ ਗੱਲ ਕਰਕੇ ਆ ਸਕਦਾ।
ਭਾਜੀ, ਨੰਬਰ ਹੈਗਾ nine double five four eight three zero nine double one.
ਠੀਕ ਹੈ ਭਾਜੀ, ਹੋ ਗਈ ਭਾਜੀ ਰੈਡੀ?
ਹਾਂਜੀ, ਹੋ ਗਈ ਭਾਜੀ। ਆਹ ਲਓ ਜਲੇਬੀ ਚੈੱਕ ਕਰੋ, ਬਿਲਕੁਲ ਬਰੀਕ ਜਲੇਬੀ ਹੈਗੀ।
ਠੀਕ ਹੈ ਭਾਜੀ,
ਇੱਕ ਵਾਰ ਟੇਸਟ ਕਰਕੇ ਦੱਸੋ।
ਠੀਕ ਹੈ ਵੀਰ ਜੀ। ਤੇ ਇੱਧਰ ਪਹਿਲਾਂ ਚੈੱਕ ਕਰੋ ਜੀ, ਕਿੰਨੀ ਬਰੀਕ ਜਲੇਬੀ ਆ ਤੇ ਪੂਰੀ ਖਸਤਾ ਆ। ਤੇ ਬਾਕੀ ਹੁਣ ਟੇਸਟ ਚੈੱਕ ਕਰਕੇ ਦੱਸਦੇ ਆ ਤੁਹਾਨੂੰ ਕਿਵੇਂ ਦਾ ਆ। ਹੂੰ ਬਹੁਤ ਵਧੀਆ ਟੇਸਟ ਆ ਜੀ, ਮਿੱਠਾ ਵੀ ਨਹੀਂ ਇੰਨਾ ਹੈਗਾ ਜਲੇਬੀ ਦੇ ਵਿੱਚ ਤੇ ਪੂਰੀ ਕੁਰਕਰੀ ਜਲੇਬੀ ਹੈ। ਜਰੂਰ ਵੀਰ ਹੋਣਾ ਕੋ ਇੱਥੇ ਆਓ ਜੀ, ਲੋਕੇਸ਼ਨ ਭਾਈ ਨੇ ਤੁਹਾਨੂੰ ਦੱਸੀ ਆ। ਭਾਜੀ ਕੋਈ ਆਪਣਾ ਫੇਸਬੁੱਕ ਫੈਮਿਲੀ ਨੂੰ ਕੋਈ ਕਹਿਣਾ ਚਾਹੁੰਦੇ ਜੇ ਤੇ ਜਰੂਰ ਦੱਸ ਕਹੋ ਜੀ, ਸੁਣਾ ਦਿਓ ਕੋਈ।
ਭਾਜੀ, ਅਸੀਂ ਇਹੋ ਕਹਿੰਦੇ ਆ, ਇੱਕ ਵਾਰ ਜ਼ਰੂਰ ਆਓ, ਟੇਸਟ ਕਰਕੇ ਵੇਖੋ, ਬਰੀਕ ਜਲੇਬੀਆਂ ਹੈਗੀਆਂ ਤੇ ਆਪਣੇ ਪੰਜਾਬੀ ਭਰਾ ਕੋਲ ਆਓ, ਇੱਕ ਵਾਰ ਟੇਸਟ ਕਰਕੇ ਪੱਕਾ ਜਾਓ।
ਤੇ ਜਰੂਰ ਭਾਜੀ ਦੀ ਸਪੋਰਟ ਕਰੋ ਜੀ, ਆਪਣਾ ਵੱਧ ਤੋਂ ਵੱਧ ਇਹਨਾਂ ਕੋਲ ਆਓ। ਤੇ ਬਾਕੀ ਵੀਡੀਓ ਵੇਖ ਕੇ ਦੱਸਿਓ ਕਿਵੇਂ ਦੀ ਲੱਗੀ ਆ ਤੇ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ। ਤੇ YouTube ਤੇ ਆਪਣਾ ਪੇਜ ਹੈ ਜੀ Maje Wale, ਤੇ ਜਰੂਰ ਉਹਨੂੰ ਵੀ ਸਬਸਕ੍ਰਾਈਬ ਕਰੋ। ਬਾਕੀ ਠੀਕ ਹੈ ਜੀ, ਮਿਲਦੇ ਹਾਂ ਜਲਦੀ ਨਵੀਂ ਹੋਰ ਕਿਸੇ ਵੀਡੀਓ ਵਿੱਚ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।